ਆਹ ਘਰ ਆਵੇ ਹਾਂ ਇਹ ਕੋਈ ਨਹੀਂ ਆਈ ਇਹ ਮੈਂ ਨਹੀਂ ਆਈ ਕਦੀ ਕਦੀ ਪਹਿਲੇ ਆਈ ਇੱਕ ਮਿੰਟ ਇੱਕ ਮਿੰਟ ਸਭ ਜਗਾਂ ਅੰਦਰ ਵਿਆਹੀ ਆਈ ਆ ਵਿਆਹ ਕਰਾ ਕੇ ਆਈ ਆ ਹੁਣ ਦੱਸ ਵਿਆਹੀ ਆਈ ਇਹ ਫੜ ਲਾ ਫੜ ਲਾ ਫੜ ਲਾ ਚੱਲ ਰੁਕ ਕੇ ਕਰਿਆ ਆ ਵੇਖ ਕਹਿੰਦੀ ਮੈਂ ਤਾਂ ਸਪਰੇਅ ਪਾ ਕੇ ਮਰੂੰਗੀ ਆ ਵੇਖ ਕਹਿੰਦੀ ਜੇ ਏ ਆਣ ਕੇ ਮੈਨੂੰ ਪੰਜ ਕਿੱਲੇ ਕਿੱਲਿਆਂ ਦੇ ਵਿੱਚ ਬੈੰਦੀ ਆਣ ਕੇ ਮੇਰੀ ਪਰਝਾਈ ਬੰਦੀ ਆਣ ਕੇ ਪਰਝਾਈ ਨਾਲੇ ਰੰਡੀ ਆ ਆ ਦੇਖੋ ਨਪਖੰਡ ਕਰਦੀ ਪਈ ਆ ਦੇਖੋ ਜਵਾਈ ਜਿਹੜਾ ਪਾਣੀ ਮੂੰਹ ਤੇ ਪਾਉਂਦਾ ਬੁੜੀ ਨੂੰ ਨਹੀਂ ਸੰਭਿਆ ਉਹ ਆ 99 ਪਖੰਡ ਕਰਦੀ ਮੈਂ ਸਪਰੇਅ ਪਈ ਲਈ ਆ ਪਰਝਾਈ ਨੂੰ ਘਰ ਨਹੀਂ ਵੜਨ ਦੇਣਾ ਆ ਦੇਖੋ ਆ ੱਤਕਾ ਨਹੀਂ ਹੈਗਾ ਆ ੱਤਕਾ ਨਹੀਂ ਹੈਗਾ ਦੱਸੋ ਪਹਿਲਾਂ ਮੈਨੂੰ ਕਿੱਥੇ ਸੁੱਤੀ ਆ ਪੰਜਾਬ ਪੁਲਿਸ ਕਿੱਥੇ ਸੁੱਤੀ ਆ ਸਰਕਾਰ ਦੱਸੋ ਪਹਿਲਾਂ ਮੈਨੂੰ ਕਿੱਥੇ ਨਿਸਾਬ ਦਿੰਦੀ ਆ ਤੀਆਂ ਨੂੰ ਸਾਡੀਆਂ ਨੂੰ ਆ ਕਿੱਥੇ ਆ ਦੇਖੋ ਆ ਦੇਖੋ ਆ 99 ਵੇਖ ਆ ਵੇਖੋ ਪਰ ਜਾਈ ਨੂੰ ਕਰਨੀ ਵੜਨੇ ਨਾ ਪਰ ਮੈਂ ਇੱਥੇ ਆਪਣੀ ਜਾਨ ਦੇ ਦੂੰਗੀ ਆ ਇਹ ਕੋ ਬੁੜੀ ਆ ਆ ਦੇਖ ਲੋ ਹੁਣ ਤੁਸੀਂ ਆਪ ਹੀ ਦੇਖ ਲੋ ਵੀ ਆਪਣੇ ਘਰ ਦੇ ਵਿੱਚ ਬੈਠੀ ਐ ਇੱਕ ਬੱਚੀ ਲੈ ਕੇ ਛੋਟੀ ਜੀ ਆ ਦੇਖ ਲੋ ਹੁਣ ਵੀ ਆਪਣੇ ਘਰ ਦੇ ਵਿੱਚ ਬੈਠੀ ਆ ਆਪਣੇ ਘਰ ਦੇ ਵਿੱਚ ਤਾਂ ਨਹੀਂ ਹੱਕ ਬਣਦਾ ਹੈਗਾ ਤੀਜੇ ਮੱਲੇ ਆਣ ਕੇ ਇਹਨਾਂ ਦੇ ਗਲ ਪਈ ਆਣ ਕੇ ਕੰਧ ਟੱਪ ਗਿਆ ਬੀਬੀਆਂ ਸਾਹਮਣੇ ਤੂੰ ਕਿੱਥੇ ਆ ਹੁਣ ਪੁਲਿਸ ਨੂੰ ਵੀ ਸੱਦਿਆ ਮੌਕੇ ਤੇ ਵੀ ਆਣ ਮੌਕਾ ਆਣ ਕੇ ਦੇਖੋ ਵੀ ਆ ਦੇਖ ਜਿਹੜਾ ਜਵਾਈ ਆ ਉਹਦਾ ਵੀ ਮੂੰਹ ஆ

ਨਹੀਂ ਵਿਆਹ ਆਈ ਆ ਕੇ ਆਈ ਆ ਵਿਆਹ ਕਰਾ ਕੇ ਆਈ ਆ ਓਏ ਨੱਸ ਵਿਆਹ ਲੈ ਆਈ ਐ ਫੱਡ ਲੱਫੜ ਲੱਫੜ ਬੰਦ ਚੱਲ ਜਾ ਰਿਹਾ ਰੋਕਿਆ ਜਾ ਰਿਹਾ ਫੱਡ ਨਾ ਨਾਨਾ ਨਾਨਾ ਕਰਦੇ ਚ ਬਿਠਾ ਨਹੀਂ ਦੇ ਤਾ ਨੂੰ ਬਿਠਾਣ ਆਏ ਸੀ ਕਿਹੜਿਆ ਨਾਨਾਂ ਜੜੀ ਆ ਉਹ ਨਹੀਂ ਬਹਿਣ ਦਿੰਦੀ ਪਈ ਇਹਦੀ ਆ ਦੇਖੋ ਕਿਸ ਤਰ੍ਹਾਂ ਬੋਲ ਰਹੀ ਵੀ ੱਤਕਾ ਕਰ ਰਿਹਾ ਹੈ ਉਹਨੂੰ ਘਰ ਚ ਹੀ ਨਹੀਂ ਬਹਿਣ ਦੇਂਦੀ ਦੇਖ ਅੱਡੀ ਬੜੀ ਕੋਠੀ ਆਪਣੇ ਸਹੁਰਾ ਪਰਿਵਾਰ ਛੱਡ ਕੇ ਇੱਥੇ ਆਣ ਕੇ ਬੈਠੀ ਹੋਈ ਆ ਨਨਾਨਾ ਆ ਦੇਖੋ ਨਨਾਨਾ ਦਾ ਹੱਕ ਬਣਦਾ ਵਾ ਪਰਜਾਈ ਨੂੰ ਜਾੜਨਾ ਇਥੋਂ ਹੈ ਐ ਇੰਨੀ ਤਿੱਖੀ ਆ ਦੇਖੋ ਆਦਮੀ ਆਉਂਦਾ ਹੋ ਗੁజర్ ਗਿਆ ਘਰ ਦੇ ਵਿੱਚ ਉਹਨੂੰ ਵੜ ਨਹੀਂ ਦਿੰਦੇ ਸਾਰਾ ਪਿੰਡ ਜਿਹੜਾ ਉਹਦੇ ਨਾਲ ਆ ਕੁੜੀ ਦੇ ਹੈ ਐਡੀਆਂ ਕਰਤੂਤਾ ਮਾੜੀਆਂ ਕਿਉਂ ਹੋਣਦੀਆਂ ਸਹੁਰਿਆਂ ਦੀ ਬਿੱਟੀ ਆ ਵਿਆਹ ਨਵਰੇ ਤੇ ਕਹਿ ਦਿੰਨੇ ਆ ਵੀ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਸਾਡੇ ਕੋਲ ਸਭ ਕੁਝ ਮਹਾਰਾਜ ਨੇ ਦਿੱਤਾ ਹੋਇਆ ਜਦੋਂ ਮਾਰਾਏ ਧੀ ਆਦੇ ਰਿਸ਼ਤੇ ਹੋ ਜਾਂਦੇ ਆ ਇਹ ਆ ਵੇਖੋ ਕੋਠੀ ਦੇਖੋ ਹਾਂ ਆ ਵੇਖੋ ਕਿ ਕੋਠੀ ਵਿੱਚ ਹੱਕ ਨਹੀਂ ਬੰਦਾ ਹੈਗਾ ਉਹਦਾ ਕੁੜੀ ਦਾ ਰਹਿਣ ਦਾ ਜਦੋਂ ਆਦਮੀ ਮਰ ਗਿਆ ਜਦੋਂ ਆਦਮੀ ਜੀਂਦਾ ਹੁੰਦਾ ਜੀਦੇ ਜੀ ਕਦਰ ਕਿਉਂ ਹੁੰਦੀ ਇਕ ਨੌ ਦੀ ਦੱਸੋ ਮਰਿਆ ਮਰਿਆਂ ਤੋਂ ਬਾਅਦ ਮੁੜ ਕੇ ਘਰੋਂ ਬੇਕਾਰ ਕੀਤਾ ਜਾਂਦਾ ਆ ਦੇਖੋ ਬਾਹਰ ਜਦੋਂ ਆਦਮੀ ਮਰ ਜਾਂਦੇ ਉਹਦਾ ਹੱਕ ਦੇਣ ਤੋਂ ਸਾਰੇ ਹੀ ਹੱਥ ਖੜਾ ਕਰ ਜਾਂਦੇ ਆ ਬੱਚਿਆਂ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ ਇਹ ਸਰਕਾਰਾਂ ਨੂੰ ਪੀਲ ਆ ਮੇਰੀ ਵੀ ਸਰਕਾਰਾਂ ਕਿੱਥੇ ਸੁੱਤੀਆਂ ਵਾਂ ਦੋਨਾਂ ਤਰ੍ਹਾਂ ਦਾ ਫੈਸਲਾ ਜ਼ੁਰਕੇ ਕਿਉਂ ਨਹੀਂ ਹੱਕ ਦਿੱਤਾ ਜਾਂਦਾ ਹੀ ਖੜੇ ਆ ਧੀਆ ਦੇ ਹੱਕ ਦੇ ਵਿੱਚ ਕੋਈ ਸਾਹਮਣੇ ਸਾਰਾ ਕੋ ਦਾ ਜੂ ਸਾਰਾ ਐਸੀ ਖੜੇ ਆ ਕਿ ਸੱਚ ਦੇ ਜੇ ਤੇਰੇ ਸੋਹਰੇ ਤੇ ਨਾ ਧੱਕਾ ਕਰਦੇ ਹੱਕ ਨਹੀਂ ਦਿੰਦੇ ਉੱਥੇ ਖੜੇ ਆ ਉਹਦਾ ਹੱਕ ਐਸੀ ਦਿਵਾਣਾ ਇਹਨੂੰ ਹੱਕ ਦਿਵਾੜਾ ਉਹ ਵਿਆਹ ਕਰਾ ਕੇ ਆਇਆ ਲੈ ਵਿਆਹ ਨਹੀਂ ਕੀਤਾ ਠੀਕ ਹੈ ਨਾ ਹੱਕ ਦਿਵਾੜਾ ਹੱਕ ਦਿਵਾੜਾ ਉਹਨੇ ਹੱਕ ਦਿਵਾੜਾ ਉੱਥੇ ਵੀ ਉਹਨੂੰ ਇੱਥੇ ਬਿਠਾ ਕੇ ਜਾਣਾ ਹੈ ਮੇਰਾ ਪਿਆਣ ਲੈ ਕੇ ਦੇਖ ਗਿਆ ਮੇਰਾ ਭਾਈ ਬਹਿਣ ਦੇ ਮਰਿਆ ਕਿੰਨਾ ਕੋ ਸਾਡੇ ਕੋ ਮਰਿਆ ਉਹਦੇ ਕੋਲ ਮਰਿਆ ਨਹੀਂ ਸਾਡੇ ਕਿਲ ਮਰਿਆ ਸਾਡੀ ਗਲਤੀ ਨਹੀਂ ਸਿਰਪੇ ਕੀਤੀ ਉਹੀ ਦੇ ਆਖਿਆ ਨਹੀਂ ਸਾਡੀ ਗਲਤੀ ਹੈ ਵੀ ਅਸੀਂ ਸਪੇ ਪਾਈ ਤੇ ਚੱਕਿਆ ਨਹੀਂ ਦੁਖੀ ਕਿੰਨਾ ਕੋ ਗਏ ਮਰਿਆ ਜੇ ਤੁਸੀਂ ਦਖਲ ਦਾਜੀ ਕੀਤੀ ਦੋਨਾਂ ਚ ਮੇਰੇ ਦੁਖੀ ਚ ਮੈਂ ਆਪਣੇ ਕਰ ਰਹਾਂਗਾ ਦਖਲ ਦਾਜੀ ਨਹੀਂ ਦੋ ਮੁੜ ਕੇ ਚੱਲਦੇ ਆ ਆਪਣੇ ਚੋਰੇ ਕਰ ਸਾਰੇ ਘਰ ਕਿਉਂ ਨਹੀਂ ਵਸਦੇ ਸਾਰੇ ਘਰ ਸਾਰੇ ਸਾਰੇ ਘਰ ਕਿਉਂ ਨਹੀਂ ਤੁਹਾਨੂੰ ਮੈਂ ਤੇਰੇ ਨਾਲ ਗੱਲ ਫੇਰ ਸਾਰੇ ਬਾਤ ਨਹੀਂ ਜੀ ਇੰਨਾ ਸਾਬ ਨਹੀਂ ਅਸੀਂ ਹੱਥ ਸਾਡੇ ਖੜੇ ਆ ਜਿੰਦਰੇ ਲਾਏ ਕਿਉਂ ਲਾਏ ਜਿੰਦਰੇ ਲਾ ਕੇ ਬਾਹਰ ਘੱਟ ਰੱਖੀ ਆ ਨੋ ਕਰੋ ਬਾਹਰ ਆ ਵੇਖੋ ਕਿੱਥੇ ਸੁੱਤੀਆਂ ਸਰਕਾਰਾਂ ਕੀ ਗੱਲ ਰਿਸ਼ਤੇ ਕਰਨ ਲੱਗੇ ਤੇ ਬੜੀ ਛੇਤੀ ਕਹਿੰਦੇ ਸਾਡੇ ਕੋ ਕੋਟੀਆਂ ਕਾਰਾ ਹਾਂ ਮੁੜ ਕੇ ਪਰਜਾਈਆਂ ਬਾਹਰ ਕਰ ਦੇਣੀਆਂ ਲੇਕਿਨ ਨਾਂ ਆਂਦੀ ਕਰਤੂਤਾ ਵੇਖ ਆ ਗੱਲ ਹੀ ਨਹੀਂ ਆਉਣ ਦੇਂਦੀ ਆ ਕੋਠੀ ਦੇ ਬੇਈਮਾਨ ਹੋਣ ਦੀ ਨਾਲੇ ਜ਼ਮੀਨ ਤੇ ਪੰਜ ਪੰਜ ਕਿੱਲੇ ਪਿੱਛੇ ਕੱਢੀ ਪਈ ਪਰਝਾਈ ਆ ਕੁਛ ਨਹੀਂ ਪੀਤਾ ਕੁਛ ਨਹੀਂ ਕਰਿਆ ਆ ਵੇਖ ਕਹਿੰਦੀ ਮੈਂ ਤਾਂ ਸਪਰੇਅ ਪਾ ਕੇ ਮਰੂੰਗੀ ਆ ਵੇਖ ਕਹਿੰਦੀ ਜੇ ਇਹ ਆਣ ਕੇ ਮੈਨੂੰ ਪੰਜ ਕਿੱਲੇ ਕਿੱਲਿਆਂ ਦੇ ਵਿੱਚ ਬੈੰਦੀ ਆਣ ਕੇ ਮੇਰੀ ਪਰਝਾਈ ਬੰਦੀ ਆਣ ਕੇ ਪਰਝਾਈ ਨਾਲੇ ਰੰਡੀ ਆ ਆ ਦੇਖੋ ਨਪਖੰਡ ਕਰਦੀ ਪਈ ਆ ਵੇਖ ਜਵਾਈ ਜਿਹੜਾ ਪਾਣੀ ਮੂੰਹ ਤੇ ਪਾਉਂਦਾ ਬੁੜੀ ਨੂੰ ਨਹੀਂ ਸੰਭਿਆ ਉਹ ਵੇਖੋ ਆ ਵੇਖੋ ਆ ਦੇਖੋ ਆ ਨਖਰੇ ਕਰਦੀ ਪਈ ਆ ਦੇਖ ਵੀ ਪਰਝਾਈ ਨੂੰ ਘਰ ਨਹੀਂ ਵੜਨ ਦੇਣਾ ਆ ਵੇਖ ਵੀ ਮੈਂ ਮਰ ਚਲੀ ਆ ਆਵੇ ਵੀ ਮਰ ਚਲੀ ਜਮੀਨ ਪਿੱਛੇ ਮਰ ਚਲੀ ਆ ਸਾਰਾ ਪਿੰਡ ਖੜਾ ਹੁੰਦਾ ਪਿੰਡ ਦਾ ਕੋਈ ਨਹੀਂ ਜਾਣਦੇ ਵੀ ਝੂਠ ਕਰਦੇ ਆ ਨਾਟਕ ਕਰਦੇ ਆ ਕੁੜੀ ਨੂੰ ਘਰ ਮਾਰਨਦੇ ਆ ਮਾਰਿਆ ਨੌ ਨੂੰ ਘਰੇ ਵੜਨਦੇ ਮਾਰਿਆ ਪਖੰਡ ਕਰਦੇ ਆ ਸਾਰਾ ਪਿੰਡ ਪਿੱਛੇ ਖੜਾ ਹੋਇਆ ਕੋਈ ਨਹੀਂ ਅੱਗੇ ਹੋ ਕੇ ਬਚਾਨਦੇ ਆ ਆ ਵੇਖੋ ਆ ਵੇਖੋ ਆ 99 ਕ ਪਖੰਡ ਕਰਦੀ ਵੀ ਮੈਂ ਸਪਰੇ ਪੀ ਲਈ ਆ ਪਰਝਾਈ ਨੂੰ ਘਰ ਨਹੀਂ ਵੜਨਦੇ ਨਾ ਆ ਦੇਖੋ ਆ ਤੱਕਾ ਨਹੀਂ ਹੈਗਾ ਆ ਤੱਕਾ ਨਹੀਂ ਹੈਗਾ ਦੱਸੋ ਪਹਿਲਾਂ ਮੈਨੂੰ ਕਿੱਥੇ ਸੁੱਤੀ ਆ ਪੰਜਾਬ ਪੁਲਿਸ ਕਿੱਥੇ ਸੁੱਤੀ ਆ ਸਰਕਾਰ ਦੱਸੋ ਪਹਿਲਾਂ ਮੈਨੂੰ ਕਿੱਥੇ ਨਿਸਾਬ ਦਿੰਦੀ ਆ ਤਿਆਂ ਨੂੰ ਸਾਡੀਆਂ ਨੂੰ ਆ ਕਿੱਥੇ ਦੇਖ ਆ ਦੇਖ ਆ ਨਾਨ ਆਂ ਵੇਖ ਆ ਵੇਖ ਪਰ ਜਾਈ ਨੂੰ ਕਰਨੀ ਵੜਦੇ ਨਾ ਪਰ ਮੈਂ ਇੱਥੇ ਆਪਣੀ ਜਾਨ ਦੇ ਦੂੰਗੀ ਆ ਇੱਕ ਉਹ ਬੁੜੀ ਬਿਠਾ ਰੱਖੀ ਆ ਇੱਕ ਉਹ ਬੁੜੀ ਬਿਠਾ ਰੱਖੀ ਵੀ ਉਹ ਵੀ ਮਰੂਗੀ ਅਸੀਂ ਇੱਥੇ ਬਾਹਰ ਬਹਿ ਕੇ ਜਾਨ ਦੇ ਦਾਂਗੇ ਪਰ ਅਸੀਂ ਅੰਦਰ ਜਿਹੜੀ ਨੌ ਨੂੰ ਘਰੇ ਕੋਠੀ ਚ ਦਖਲ ਨਹੀਂ ਹੋਣ ਦੇਣਾ ਵੀ ਅਸੀਂ ਘਰ ਦੇ ਵਿੱਚ ਨੌ ਨੂੰ ਨਹੀਂ ਵੜਦੇ ਨਾ ਵੀ ਉਹ ਪੰਨਣਾਣ ਆਖੀ ਜਾਂਦੀ ਮੈਂ ਸਪਰੇਅ ਪੀ ਲਈ ਆ ਵੀ ਮੈਂ ਮਰੂੰਗੀ ਤੇ ਆ ਜਿਹੜੀ ਤਿੱਜੇ ਥਾਣ ਕੇ ਨਾਨੀ ਜਿਹੜੀ ਆ ਘਰ ਵਾਲੇ ਦੀ ਇਹਦੇ ਉਹਦੇ ਘਰ ਵਾਲੇ ਦੀ ਜਿਹੜੀ ਨਾਨੀ ਆ ਉਹ ਆਣ ਕੇ ਕਬਜ਼ਾ ਕਰਕੇ ਬੈਠੀ ਆਪਣੇ ਜਵਾਈ ਇੱਥੇ ਬਿਠਾਏ ਕੋਠੀ ਦੇ ਵਿੱਚ ਤੇ ਪੰਜ ਕਿੱਲਾਂ ਦੇ ਵਿੱਚ ਆ ਦੱਸੋ 100 ਸਮਝ ਕੇ ਲੋਕੋ ਰਿਸ਼ਤੇ 200 ਸਮਝ ਕੇ ਧੀ ਆ ਨੂੰ 100 ਤੋਂ ਸਮਝ ਕੇ ਰਿਸ਼ਤੇ ਦੋ ਲੋਕੋ ਧੀ ਆ ਦੇ 100 ਸਮਝ ਕੇ ਜ਼ਮੀਨਾਂ ਕੋਠੀਆਂ ਨੇ ਵੇਖੋ ਉਹ ਪਖੰਡ ਕਰਕੇ ਭੱਜ ਗਿਆ ਹਸਪਤਾਲ ਆ ਪਖੰਡ ਕਰਕੇ ਭੱਜ ਗਿਆ ਹਸਪਤਾਲ ਆ ਵੇਖ ਆ ਪਖੰਡ ਕਰਕੇ ਭੱਜ ਗਈ ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ ਪਖੰਡ ਕਰਕੇ ਭੱਜ ਗਈ ਉਹ ਵੇਖ ਬਈ ਹੁਣ ਪੁਲਿਸ ਨੂੰ ਫੋਨ ਕਰਨਗੇ ਹੁਣ ਪੁਲਿਸ ਨੂੰ ਮੈਂ ਕਰਦੀ ਆ ਕਬੋ ਖਬਰ ਬੜੀ ਵੀਡੀਓ ਹੁਣ ਵੱਤੋ ਵੱਤ ਵੈਰ ਨ ਕਰਿਓ ਵੀ ਅਸੀਂ ਇੱਥੇ ਦੋਨਾਂ ਤਰ੍ਹਾਂ ਨਹੀਂ ਸੁਣ ਕੇ ਧੀ ਨੂੰ ਪਿਠਾਣ ਆਏ ਸੀ ਔਰ ਨਾ ਪਖੰਡ ਨਹੀਂ ਹੈਗੇ ਸੋਹਰਿਆਂ ਦੇ ਦੱਸੋ ਪਹਿਲਾਂ ਮੈਨੂੰ ਉਹ ਜਿਹੜੇ ਪਖੰਡ ਕਰ ਕਰਕੇ ਧੀਆ ਮਾਰ ਦਿੰਦੇ ਆ ਇਹੋ ਜਿਹੇ ਪਖੰਡ ਕਰ ਕਰਕੇ ਧੀਆ ਮਾਰਦੇ ਆਵੇ ਆ ਵੇ ਕਰ ਤੂੰ ਤਾਂ ਲੱਖ ਦੀ ਲਾਹਣਤਾ ਤੇਰੇ ਡਫਟੇ ਮੂੰਹ ਕਰ ਮਰ ਜਾ ਨੱਕ ਡੋਬ ਕੇ ਤਿੱਜੇ ਥਾਣੇ ਪਰਜਾਈ ਨੂੰ ਕਰੋ ਕੱਢਦੀਆਂ ਪਈਆਂ ਨਨਾਨਾ ਖੰਡ ਕਰਕੇ ਖੰਡ ਕਰਕੇ ਉਹ ਭੱਜ ਗਈ ਮੋਟਰਸਾਈਕਲ ਤੇ ਬੈ ਕੇ ਜਵਾਈ ਲੈ ਗਿਆ ਲੱਖ ਦੀ ਲਾਹਣ ਤੇ ਇਹੋ ਜਿਹਾ ਜਵਾਈ ਦੇ ਜਿਹੜਾ ਫੁੱਲ ਭਰਤੀ ਨੂੰ ਤੇ ਉਹਨੂੰ ਘਰੋਂ ਕੱਢਿਆ ਹੋਇਆ ਫਿੱਟੇ ਮੁੱਕਾ ਆ ਦੇਖ ਆ ਦੇਖ ਆ ਦੇਖ ਨਾਨਾ ਆ ਵੇਖੋ ਉਹਦੇ ਘਰ ਚ ਜਾ ਕੇ ਘਰ ਚ ਜਾ ਕੇ ਮਾਰ ਮਾਰਨ ਦੀ ਕੋਸ਼ਿਸ਼ ਕਰਦੇ ਪਿਆ ਵੇਖੋ 112 ਤੇ ਨੰਬਰ ਤੇ ਫੋਨ ਕਰਕੇ ਹੁਣ ਸੱਦੀ ਆ ਪੁਲਸਾ ਵੇਖੋ ਘਰ ਚ ਜਾ ਕੇ ਮਾਰਨ ਦੀ ਧਮਕੀ ਮਾਰਦੇ ਪਿਆ ਵੇਖੋ ਆ ਦੇਖੋ ਉਧਰੋਂ ਫਟ ਆ ਵੇਖੋ ਅੰਦਰ ਦੀ ਵੜਕੇ ਨਨਾਨਾ ਜਿਹੜੀਆਂ ਨੌ ਦੇ ਗਲ ਪੈ ਰਹੀਆਂ ਅੰਦਰ ਦੀ ਵੜਕੇ ਕੰਧਾਂ ਟੱਪ ਕੇ ਨਨਾਨ ਜਿਹੜੀ ਪਰਝਾਈ ਦੇ ਗਲ ਪੈ ਰਹੀ ਆ ਵੇਖੋ ਆ ਵੇ ਅੰਦਰੋਂ ਜਿੰਦਰਾ ਲਾ ਲਿਆ ਕੁੰਡਾ ਲਾ ਲਿਆ ਕੰਧ ਟੱਪ ਕੇ ਜਾ ਕੇ ਗਲ ਪਈ ਆ ਪਰਝਾਈ ਦੇ ਆ ਵੇਖੋ ਆ ਤਾਂ ਕਾਣੀ ਆ ਆ ਕੰਧ ਟੱਪ ਕੇ ਪਰਝਾਈ ਦੇ ਗਲ ਪਈ ਆ ਚੱਲ ਕੇ ਦੇਖੋ ਵੀ ਬਾਹਰ ਨਿਕਲ ਇਧਰੋਂ ਜਿਹੜੇ ਖੜੇ ਆ ਬਾਹਰ ਤੇ ਆਹ ਦੇਖੋ ਆਹ ਦੇਖੋ ਕੰਧ ਟੱਪ ਕੇ ਜਾ ਕੇ ਪਰਝਾਈ ਦੇ ਗਲ ਪੈ ਗਈ ਆ ਵੇ ਤੂੰ ਨਿਕਲ ਬਾਹਰ ਇਧਰ ਪਰਝਾਈ ਦੇ ਜਾ ਕੇ ਕੁੱਟ ਮਾਰ ਕਰੀ ਆ ਆਹ ਦੇ ਨੂੰ ਬਾਬਾ ਜੀ ਆ ਵਿੱਚ ਆ ਨਨਾਨ ਇਹ ਕਾ ਵੇ ਆ ਵੇਖੋ ਆ ਵੇਖੋ ਪਚਾਇ ਦੇ ਸਾਹਮਣੇ ਪੱਤਰਕਾਰ ਵੀ ਖੜੇ ਸਾਰੇ ਖੜੇ ਸਿੰਘ ਵੀ ਖੜੇ ਆ ਉਹਨੂੰ ਕੁੜੀ ਨੂੰ ਅੰਦਰ ਬਿਠਾਇਆ ਸੀ ਅਸੀਂ ਹਾਂ ਮੈਂ ਤੂੰ ਆਪਣੇ ਘਰ ਦੇ ਵਿੱਚ ਮੈਂ ਤੇਰਾ ਹਿੱਸਾ ਤੇਰੇ ਨਾਂ ਤੇ ਆ ਨਨਾਨ ਨੇ ਕੰਦ ਟੱਪ ਕੇ ਜਾ ਕੇ ਫੇਰ ਉਹਦੀ ਕੁੱਟ ਕਟਾਪਾ ਕਰ ਗਈਆ ਕੰਦ ਟੱਪ ਕੇ ਉਹ ਵੇਖੋ ਆ ਵੇਖੋ ਕੰਦ ਟੱਪ ਕੇ ਬੀਬੀਆਂ ਜਿਹੜੀਆਂ ਸਾਰੀਆਂ ਹੀ ਭੱਜ ਗਈਆਂ ਆ ਵੇਖੋ ਔਰ ਇਹਨਾਂ ਦੇ ਰਿਸ਼ਤੇਦਾਰ ਸੱਦ ਲਿਆ ਵੇਖੋ ਆ ਦੇਖੋ ਆ ਦੇਖ ਆ ਤੇ ਇਹਨਾਂ ਦੇ ਹੱਕ ਚਾ ਕੁੜੀ ਦੇ ਤੇ ਕੁੜੀ ਨਾਲ ਆ ਆ ਗਈ ਜੀ ਆ ਗਈ ਆ ਗਈ ਆ ਦੇਖੋ ਆ ਕੁੜੀ ਦਾ ਭਰਾ ਬੈਠਾ ਵਾ ਆਪਣੀ ਵੀ ਭੈਣ ਦਾ ਹੱਕ ਦਿਵਾਣਾ ਵਾ ਆ ਦੇਖੋ ਆ ਦੇਖੋ ਕੰਧ ਟੱਪ ਕੇ ਆਣ ਕੇ ਗੱਲ ਪਈ ਨਣਾਣ ਤੇਰੀ ਹਾਂਜੀ ਕੰਧ ਟੱਪ ਕੇ ਆ ਗਏ ਆ ਆ ਦੇਖ ਲੋ ਹੁਣ ਤੁਸੀਂ ਆਪ ਹੀ ਦੇਖ ਲੋ ਵੀ ਆਪਣੇ ਘਰ ਦੇ ਵਿੱਚ ਬੈਠੀ ਇੱਕ ਬੱਚੀ ਲੈ ਕੇ ਛੋਟੀ ਜੀ ਆ ਦੇਖ ਲੋ ਹੁਣ ਆਪਣੇ ਘਰ ਦੇ ਵਿੱਚ ਬੈਠੀ ਆ ਆਪਣੇ ਘਰ ਦੇ ਵਿੱਚ ਤੇ ਨਹੀਂ ਹੱਕ ਬਣਦਾ ਹੈਗਾ ਤੀਜੇ ਮੱਲੇ ਆਣ ਕੇ ਇਹਨਾਂ ਦੇ ਗੱਲ ਪਈ ਆਣ ਕੇ ਕੰਧ ਟੱਪ ਕੇ ਆ ਬੀਬੀਆਂ ਸਾਹਮਣੇ ਤੂੰ ਕਿੱਥੇ ਹੁਣ ਪੁਲਿਸ ਨੂੰ ਵੀ ਸੱਦਿਆ ਮੌਕੇ ਤੇ ਵੀ ਆਣ ਮੌਕਾ ਆਣ ਕੇ ਦੇਖੋ ਵੀ ਆ ਦੇਖ ਜਿਹੜਾ ਜਵਾਈ ਆ ਉਹਦਾ ਵੀ ਮੂੰਹ ਸਾਰਾ ਭੰਡਿਆਂ ਪਿਆ ਹੋਵੇ ਕਿ ਮਾਰ ਮਾਰ ਕੇ ਉਹ ਦੇਖੋ ਆ ਦੇਖ ਲੋ ਹਾਂ ਵੇ ਸਭ ਦੀਆਂ ਤੂੰ ਆ ਪੈਣਾ ਜੇ ਅੱਜ ਕਿਸੇ ਦੇ ਆਪਾਂ ਨਾਲ ਨਹੀਂ ਖੜਦੇ ਪੈ ਤੇ ਤੇ ਆਪਣੇ ਨਾਲ ਕਿਹੜਾ ਖੜੂਗਾ ਦੱਸੋ ਪਹਿਲਾਂ ਮੈਨੂੰ ਆ ਵੇਖੋ ਕੋਠੀ ਕਿੱਡੀ ਬੜੀ ਕੋਠੀ ਆ ਇੱਕ ਉਹਦੇ ਨਾਲ ਟੱਕਾ ਹੋ ਰਿਹਾ ਨਜਾਜ ਕੁੜੀ ਨਾਲ